ਬਈ ਪਹਿਲਾਂ ਨਾ ਕਣਕ ਜਿਹੜੀ ਹੈਪੀ ਸੀਡਰ ਨਾਲ ਵੀ ਬੀਜ ਕੇ ਦੇਖ ਲਈ ਤੇ ਸੁਪਰ ਸੀਡਰ ਨਾਲ ਵੀ ਜਿਹੜੀ ਕਣਕ ਬੀਜ ਕੇ ਦੇਖ ਲਈ ਹਨਾ। ਤੇ ਇਸ ਸਾਲ ਜਿਹੜੀ ਕਣਕ ਦੀ ਆਪਾਂ ਬਿਜਾਈ ਜਿਹੜੀ ਆਪਾਂ ਉਹ ਜ਼ੀਰੋ ਡਰਿੱਲ ਦੇ ਨਾਲ ਕਰ ਰਹੇ ਆ ਆਪਾਂ, ਕਿਉਂਕਿ ਪਿਛਲੇ ਦੋ ਸਾਲਾਂ ਦੇ ਵਿੱਚ ਨਾ ਬਈ ਸੁੰਡ ਨਹੀਂ ਸੀ ਮਰਿਆ ਹਨਾ, ਜਿਹੜਾ ਕਣਕ ਆਪਣੇ ਹੇਠਾਂ ਜੜ ਨੂੰ ਪੈ ਜਾਂਦਾ ਸੀ ਤੇ ਸੁੰਡ ਨਹੀਂ ਸੀ ਮਰਦਾ। ਇਸ ਸਾਲ ਬਈ ਆਪਾਂ ਨੇ ਗੱਠਾਂ ਬਣਵਾਈਆਂ ਨਾ, ਦੇਖ ਸਕਦੇ ਹੋ ਹਨਾ, ਗੱਠਾਂ ਬਣਵਾਈਆਂ ਸੀ। ਆਹ ਵਿੱਚ ਵਿੱਚ ਜਿਹੜਾ ਪਰਾਲ ਜਿਹਾ ਰਹਿ ਗਿਆ ਸੀ ਤੇ ਉਹ ਇਕੱਠੀ ਕਰਕੇ ਆਪਾਂ ਅੱਗ ਲਾਤੀ ਥੋੜੀ ਜਿਹੀ ਪਰਾਲੀ ਦੀ। ਇਸ ਸਾਲ ਦੇਖਦੇ ਹਾਂ ਆਪਾਂ ਵੀ ਜ਼ੀਰੋ ਡਰਿੱਲ ਦਾ ਕਿਵੇਂ ਆਪਾਂ ਨੂੰ ਰਿਜ਼ਲਟ ਮਿਲਦਾਗਾ। ਦੋ ਸਾਲ ਤੱਕ ਬਹੁਤ ਔਖੇ ਹੋਏ ਸੀ, ਸੁੰਡ ਨਹੀਂ ਮਰਿਆ ਸੀ। ਤੇ ਢਾਈ ਕਿੱਲੇ ਦਾ ਬਾਈ ਪਿਛਲੇ ਸਾਲ ਨਾ ਕਣਕ ਨੂੰ ਵਾਹ ਕੇ ਤੇ ਮੱਕੀ ਲਾਉਣੀ ਪੈ ਗਈ ਸੀ। ਤੇ ਆਪਾਂ ਉੱਪਰ ਜਿਹੜੀ ਵੀਡੀਓ ਵੀ ਲਾ ਦਿੰਦੇ ਹਾਂ ਨਾ ਆਪਾਂ, ਢਾਈ ਕਿੱਲੇ ਦਾ ਪਟਾ ਸੀ ਬਾਈ। ਤੇ ਸਰਦਾਰੀ ਆ ਬਾਈ ਆ ਜ਼ੀਰੋ ਡਰਿੱਲ ਨਾਲ ਹਨਾ, ਇੱਕ ਅੱਗ ਲਾਏ ਬਿਨਾਂ ਕਿਸਾਨ ਭਰਾਵਾਂ ਨੂੰ ਸਰਦਾ ਨਹੀਂਗਾ। ਇੱਧਰ ਰੱਖ ਮਾੜੇ ਇੱਧਰ ਨੂੰ। ਤੇ ਆਹ ਦੇਖੋ ਵੀ ਇਕੱਲੇ ਦਾਣੇ ਨਾਲ ਦਾਣਾ ਯਾਰ ਉਵੇਂ ਪਤਾ ਲੱਗਦਾ ਵੀ ਯਾਰ ਕਿੰਨਾ ਬੀ ਪੈਂਦਾ। ਦੇਖੋ ਨਾ, ਦਾਣੇ ਦਾ ਦਾਣਾ ਇਹਦਾ ਜੁੜਿਆ ਪਿਆਗਾ। ਤੇ ਬਾਕੀ ਤੁਸੀਂ ਵੀ ਦੱਸੋ ਬਾਈ ਇਸ ਸਾਲ ਜਿਹੜੀ ਕਿਹੜੀ ਚੀਜ਼ ਨਾਲ ਬਿਜਾਂਦ ਕੀਤੀ ਹਨਾ, ਜ਼ੀਰੋ ਨਾਲ, ਹੈਪੀ ਸੀਡਰ ਨਾਲ ਤੇ ਜਾਂ ਫਿਰ ਸੁਪਰ ਸੀਡਰ ਨਾਲ। ਤੇ ਇਹ ਸਾਰੀ ਸਰਕਾਰ ਤਾਂ ਆਏ ਸਾਲ ਹੀ ਕਹਿੰਦੀ ਹੈ ਵੀ ਕਣਕਾਂ ਨੂੰ ਵੀ ਅੱਗ ਨਾ ਲਾਓ, ਪਰ ਇਸ ਸਾਲ ਜਿਹੜੀ ਚਲੋ ਆਪਾਂ ਨਹੀਂ ਲਾਈ, ਆਪਾਂ ਗੱਠਾਂ ਬਣਵਾਤੀਆਂ ਸੀ। ਤੇ ਦੇਖਦੇ ਹਾਂ ਫਿਰ ਇਸ ਸਾਲ ਦਾ ਕਿਵੇਂ ਰਿਜ਼ਲਟ ਮਿਲਦਾਗਾ। ਦੋ ਸਾਲ ਬਹੁਤ ਔਖੇ ਹੋਏ ਸੀ ਬਈ ਸੁੰਡੀ ਕਾਰਨ। ਉੱਪਰ ਫੋਟੋਆਂ ਵੀ ਚੱਲ ਰਹੀਆਂ ਨਾ ਪਿਛਲੇ ਸਾਲ ਦੀਆਂ। ਤੇ ਦਾਣੇ ਦੇ ਨਾਲ ਦਾਣਾ ਜਿਹੜਾ ਜੁੜਦਾ ਜਾਂਦਾਗਾ। ਆਹ ਦੇਖੋ ਬਾਈ,
ਇੱਥੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਬੀਜ ਜਿਹੜਾ ਪੂਰਾ ਵਧੀਆ ਪੈ ਰਿਹਾ ਹੈਗਾ।